ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਟਰੈਕਟਰ ਦੇ ਨਾਲ। ਮਹਿੰਦਰਾ ਅਰਜਨ ਟਰੈਕਟਰ ਹੈ 605, ਮੈਟ ਦੇ ਵਿੱਚ ਟਰੈਕਟਰ ਹੈ ਜੀ। ਮਾਡਲ ਦੀ ਗੱਲ ਕਰੀਏ ਜੀ, 2014 ਮਾਡਲ ਹੈ। ਪੰਜਾਬ ਨੰਬਰ ਟਰੈਕਟਰ ਹੈ ਜੀ। ਚਾਰੇ ਟਾਇਰ ਫੁੱਲ ਸਾਫ ਤੇ ਪੱਕੇ ਟਾਇਰ ਹੈ ਜੀ। ਟਾਇਰਾਂ ਦੀ ਗੱਲ ਕਰੀਏ ਤੇ 70% ਟਾਇਰ ਆ ਜੀ, ਪੱਕੇ ਟਾਇਰ ਆ ਤੇ MRF ਦੇ ਟਾਇਰ ਆ। ਡਬਲ ਕਲਚ ਦੇ ਨਾਲ ਆ ਜੀ। ਫੁੱਲ ਇੰਜਨ ਗੇਅਰ ਵੱਲੋਂ ਪੂਰਾ ਫੁੱਲ ਸਾਫ ਤੇ ਵਧੀਆ ਟਰੈਕਟਰ ਹੈ ਜੀ। ਪਾਵਰ ਸਟੀਅਰਿੰਗ ਟਰੈਕਟਰ ਆ, ਸਾਈਡ ਗੇਅਰ ਹੈ ਟਰੈਕਟਰ। ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਤੇ ਚਿੱਪ ਵਾਲੀ ਕਾਪੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਤੇ ਹੈਵੀ ਬੰਪਰ ਦੇ ਨਾਲ ਆ। ਪੂਰਾ ਫੁੱਲ ਸਾਫ ਟਰੈਕਟਰ ਆ। ਤੇ ਟਰੈਕਟਰ ਦੇ ਏਰੀਏ ਦੀ ਗੱਲ ਕਰੀਏ, ਮੋਗੇ ਏਰੀਏ ਟਰੈਕਟਰ ਖੜਾ ਜੀ। ਬਾਈ ਹੋਣਾਂ ਦੀ ਡਿਮਾਂਡ 4,95,000 ਆ। ਸਕਰੀਨ ਤੇ ਬਾਈ ਹੋਣਾਂ ਦਾ ਨੰਬਰ ਆ 77103 88525। ਸਾਰੀ ਜਾਣਕਾਰੀ ਆਪਾਂ ਨੰਬਰ ਤੇ ਲੈ ਸਕਦੇ ਹਾਂ। ਵੀਡੀਓ ਦੇਖਣ ਲਈ।